ਗੁਰਾਇਆਂ ਪੁਲਿਸ ਨੇ ਨਸ਼ਿਆਂ ਵਿਰੁੱਧ ਆਰੰਭੀ ਮੁਹਿੰਮ ਦੇ ਤਹਿਤ ਦੋ ਵਿਅਕਤੀਆਂ ਨੂੰ ਦੋ ਮੋਟਰਸਾਈਕਲ, ਪੰਜ ਮੋਬਾਈਲ ਅਤੇ ਦੋ ਕੁਇੰਟਲ ਲੋਹਾ ਸਕ੍ਰੈਪ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਜ਼ਿਕਰਯੋਗ ਹੈ ਕਿ ਗ੍ਰਿਫਤਾਰ ਕੀਤੇ ਦੋਸ਼ੀ ਰਾਤ ਸਮੇਂ ਦੁਕਾਨਾਂ ਦੇ ਸ਼ਟਰ ਤੋੜਨ ਦੀਆਂ ਤਕਰੀਬਨ ਦਸ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸਨ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਥਾਣਾ ਮੁਖੀ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਇਨ੍ਹਾਂ ਦੋਸ਼ੀਆਂ ਨੂੰ ਮੁਖਬਰ ਦੀ ਇਤਲਾਹ ਤੇ ਕੀਤੀ ਗਈ ਨਾਕਾਬੰਦੀ ਦੌਰਾਨ ਗ੍ਰਿਫਤਾਰ ਕੀਤਾ ਹੈ। ਉਨ੍ਹਾਂ ਦੱਸਿਆ ਕਿ ਦੋਸ਼ੀਆਂ ਦੀ ਪਹਿਚਾਣ ਸੋਮਨਾਥ ਪੁੱਤਰ ਅਮਰਜੀਤ ਵਾਸੀ ਕੁਤਬੇਵਾਲ ਅਤੇ ਮਨਪ੍ਰੀਤ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਮਠੱਡਾ ਕਲਾਂ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਖੁਲਾਸਾ ਕੀਤਾ ਕਿ ਇਹ ਦੋਵੇਂ ਦੋਸ਼ੀ ਚੋਰੀ ਕੀਤਾ ਹੋਇਆ ਸਮਾਨ ਸਤੀਸ਼ ਚੰਦਰ ਪੁੱਤਰ ਬਿਹਾਰੀ ਰਾਮ ਵਾਸੀ ਸਿਰਸਾ ਧੋਗੜੀ ਯੂਪੀ ਹਾਲ ਵਾਸੀ ਲਾਂਗੜੀਆ ਮਹੱਲਾ ਗੁਰਾਇਆਂ ਨੂੰ ਵੇਚਦੇ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਇਲਾਕੇ ਵਿੱਚ ਮਾੜੇ ਅਨਸਰ ਨਸ਼ਿਆਂ ਵਾਲੇ ਹੋਣ, ਚਾਹੇ ਚਾਹੇ ਲੁੱਟਾਂ ਖੋਹਾਂ ਵਾਲੇ ਹੋਣ, ਚੋਰੀਆਂ ਵਾਲੇ ਹੋਣ, ਉਹਨਾਂ ਸੰਬੰਧ ਅਸੀਂ ਕੱਲ੍ਹ ਇਲਾਕੇ 'ਚ ਨਾਕਾਬੰਦੀ ਕੀਤੀ ਹੋਈ ਸੀ ਤੇ ਸਾਡੀ ਇੱਕ ਪੁਲਿਸ ਪਾਰਟੀ ਅੱਟਾ ਪੁਲੀ ਦੇ ਉੱਤੇ ਖੜ੍ਹੀ ਸੀ, ਜਿਹਦੀ ਅਗਵਾਈ ਏਐਸਆਈ ਸੁਰਿੰਦਰ ਮੋਹਨ ਜੀ ਕਰ ਰਹੇ ਸੀਗੇ। ਉੱਥੋਂ ਦੋ ਜਿਹੜੇ ਨੌਜਵਾਨ ਅਸੀਂ ਫੜੇ ਆ, ਜਿਹਨੇ ਇੱਕ ਫੈਕਟਰੀ ਸੀ ਇੱਥੇ, ਫੈਕਟਰੀ ਚੋਰੀ ਕੀਤੀ। ਫੈਕਟਰੀ ਚੋਂ ਤਕਰੀਬਨ ਸੱਤ ਬੋਰੇ ਸਕ੍ਰੈਪ ਦੇ ਨਾਲ ਰਾਤ ਨੂੰ ਚੋਰੀ ਕੀਤੇ ਔਰ ਡੇਢ ਕੁਇੰਟਲ ਦੇ ਕਰੀਬ ਬਣਦੀ ਆ। ਦੋ ਮੋਟਰਸਾਈਕਲ ਇਹਨਾਂ ਨੇ ਚੋਰੀ ਕੀਤੇ, ਇੱਕ ਤਾਂ ਇਹਨਾਂ ਦੇ ਕੋਲੋਂ ਮਿਲ ਗਿਆ, ਇੱਕ ਨਿਸ਼ਾਨਦੇਹੀ ਤੇ ਇਹਨਾਂ ਕੋਲ ਬਰਾਮਦ ਕੀਤਾ ਔਰ ਪੰਜ ਮੋਬਾਈਲ ਫੋਨ ਜਿਹੜੇ ਇਹਨਾਂ ਕੋਲ ਬਰਾਮਦ ਕੀਤੇ ਪ੍ਰਵਾਸੀ ਮਜ਼ਦੂਰਾਂ ਦੇ, ਜਿਹੜੇ ਵੱਖ ਵੱਖ ਜਗ੍ਹਾ ਤੋਂ ਘਰਾਂ ਦੇ ਵਿੱਚ ਜਾ ਕੇ ਇਹਨਾਂ ਚੋਰੀਆਂ ਕੀਤੀਆਂ ਸੀਗੀਆਂ, ਫੁੱਲਾ ਫਲਾਰੀ ਕੀਤੀ ਘਰਾਂ ਦੀ, ਪੰਜ ਛੇ ਘਰਾਂ ਦੀ ਫੁੱਲਾ ਫਲਾਰੀ ਕਰਕੇ ਉਹਨਾਂ ਚੋਂ ਇਹਨਾਂ ਦੇ ਮੋਬਾਈਲ ਫੋਨ ਔਰ ਪੈਸੇ ਚੋਰੀ ਕੀਤੇ ਸੀਗੇ, ਜਿਹੜੇ ਸਾਨੂੰ ਪੰਜ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ ਇਹਨਾਂ ਦੇ ਵਿੱਚ। ਜੋ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਐਫ ਆਈ ਆਰ ਨੰਬਰ ਇੱਕ ਸੌ ਸਤਾਸੀ ਜਿਹੜੀ ਆ ਉਹ ਦਰਜ ਕੀਤੀ ਆ ਔਰ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਆ। ਹੁਣ ਤੱਕ ਇਹਨਾਂ ਕਰੀਬ ਦਸ ਚੋਰੀਆਂ ਜਿਹੜੀਆਂ ਇਹ ਮੰਨੀਆਂ ਨੇ, ਜੋ ਗੁਰਾਇਆ ਏਰੀਏ ਦੇ ਵਿੱਚ ਇਹਨਾਂ ਵੱਖ-ਵੱਖ ਜਗ੍ਹਾ ਚੋਂ ਕੀਤੀਆਂ ਨੇ। ਬਾਕੀ ਇਹਨਾਂ ਦੀ ਅੱਗੋਂ ਤਫਤੀਸ਼ ਚੱਲ ਰਹੀ ਆ।
ਸ਼ਨਾਖਤ ਕੀ ਹੋਈ ਹੈ?
ਸ਼ਨਾਖਤ ਇੱਕ ਦਾ ਨਾਂ ਹੈਗਾ ਜੀ ਸ਼ਾਮਨਾਥ ਏਰੀਆ ਸ਼ਾਮਾ, ਵਾਸੀ ਹੈਗਾ ਜੀ ਕੁਤਬੇਵਾਲ ਦਾ ਰਹਿਣ ਵਾਲਾ ਹੈਗਾ। ਦੂਸਰਾ ਹੈਗਾ ਜੀ ਸਤੀਸ਼ ਕੁਮਾਰ, ਇਹਦੀ ਕਬਾੜ ਦੀ ਦੁਕਾਨ ਹੈ, ਬਿਹਾਰ ਦਾ ਬੇਸਿਕਲੀ ਰਹਿਣ ਵਾਲਾ। ਹੁਣ ਇਹਨੇ ਬੜਾ ਪਿੰਡ ਰੋਡ ਤੇ ਕਬਾੜ ਦੀ ਦੁਕਾਨ ਖੋਲ੍ਹੀ ਹੋਈ ਆ ਔਰ ਇਹ ਸਮਾਨ ਜਿਹੜਾ ਸੀਗਾ ਇਹਨੇ ਸਾਰਾ ਉਹਦੇ ਕੋਲ ਖਰੀਦਿਆ ਸੀਗਾ, ਇਹ ਕੋ ਥੋੜ੍ਹੇ ਰੇਟ ਦੇ ਉੱਤੇ ਖਰੀਦਿਆ ਸੀਗਾ ਔਰ ਉਹਨੂੰ ਜਦੋਂ ਉਹਨੂੰ ਪੈਸੇ ਦੇਣੇ ਸੀ, ਨਾਲ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਨਾਲ ਹੀ ਅਸੀਂ ਇਹਨੂੰ ਕਬਾੜੀਏ ਨੂੰ ਵੀ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਇਹਨੂੰ ਵੀ ਚੱਕ ਲਿਆ, ਇਹਦੀ ਵੀ ਅਰੈਸਟ ਪਾ ਲਈ ਨਾਲ ਹੀ।
ਹੂੰ, ਦੋ ਹੀ ਬੰਦੇ ਆ ਜੀ, ਹੋਰ ਵੀ ਹੈਗੇ ਨਾ?
ਦੋ ਬੰਦੇ ਨੇ, ਇੱਕ ਬੰਦਾ ਹੋਰ ਹੈਗਾ ਜੀ ਮਠੱਡਿਆਂ ਦਾ ਆ, ਜਿਹੜਾ ਹਾਲੇ ਭੱਜਿਆ ਹੋਇਆ। ਕੱਲ੍ਹ ਜਦੋਂ ਅਸੀਂ ਇਹਨੂੰ ਫੜਨ ਲੱਗੇ ਉਹ ਛਾਲ ਮਾਰ ਕੇ ਭੱਜ ਗਿਆ, ਰੋਡ ਚੱਲਦਾ ਸੀਗਾ ਤੇ ਉਹਦਾ ਪਿੱਛਾ ਕੀਤਾ ਪਰ ਭੱਜ ਗਿਆ। ਉਹਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਮੋਟਰਸਾਈਕਲ ਕਿੱਥੋਂ ਅ, ਚੋਰੀ ਕੀਤੇ ਜੀ ਇਹਨਾਂ ਨੇ, ਪਤਾ ਲੱਗਾ ਜੀ?
ਇੱਕ ਮੋਟਰਸਾਈਕਲ ਤੇ ਇਹਨਾਂ ਲੁਧਿਆਣੇ ਤੋਂ ਚੋਰੀ ਕੀਤਾ, ਦੂਜੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਦਾ ਵੀ ਪਤਾ ਲੱਗ ਜਾਏਗਾ ਲੋਕਲ ਆ ਕੇ ਜਾਂ ਕਿੱਥੋਂ ਚੋਰੀ ਕੀਤਾ।